ਅਠਾਰਾਂ ਮਾਰਚ ਨੂੰ ਜਿਹੜੀ ਇਲੈਕਸ਼ਨ ਸੀ, ਉਹਦੇ ਚ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਸੀ। ਹੁਣ ਜਿਹੜੀ ਇਲੈਕਸ਼ਨ ਰਖਾਈ ਗਈ ਹੈ, ਇਹ ਦੋ ਤਾਂ ਰਖਾਈਆਂ ਗਈਆਂ, ਇਹਦੇ ਨਾਲ ਨਾਲ ਪ੍ਰਧਾਨਗੀ ਵਾਲੀ ਵੀ ਰਖਾਈ ਗਈ ਹੈ। ਜੇ ਆਪਾਂ ਸ਼ਹਿਰ ਦੇ ਦੁਸ਼ਮਣ ਹੁੰਦੇ ਤਾਂ ਆਪਾਂ ਹਾਈ ਕੋਰਟ ਚੋਂ ਸਟੇ ਲੈ ਕੇ ਆਉਂਦੇ, ਕਿਉਂਕਿ ਮੈਟਰ ਸਬ ਜੂਡਿਸ ਹੈ। ਪਰ ਸਾਨੂੰ ਪਤਾ ਕਿ ਜੇ ਆਪਾਂ ਕੋਈ ਇਹੋ ਜਿਹਾ ਕੰਮ ਕਰਾਂਗੇ ਤੇ ਇਹਦੇ 'ਚ ਸ਼ਹਿਰ ਦਾ ਨੁਕਸਾਨ ਹੋਣਾ। ਆਪਾਂ ਸ਼ਹਿਰ ਦੇ ਦੁਸ਼ਮਣ ਨਹੀਂ ਆ। ਇਹਨਾਂ ਨੇ ਆਪਣਾ ਅੱਠ ਨੌਂ ਮਹੀਨੇ ਜਿਹੜਾ ਪ੍ਰਧਾਨ ਬਣਾਉਣਾ ਬਣਾ ਲੈਣ, ਉਸ ਤੋਂ ਬਾਅਦ ਵੀ ਤਾਂ ਐਡਮਿਨਿਸਟ੍ਰੇਟਰ ਲੱਗਣਾ ਸੀਗਾ। ਸੋ ਹੁਣ ਇਹ ਮਾਲਕ ਆ, ਇਹ ਡਿਵੈਲਪਮੈਂਟ ਕਰਨ ਤੇ ਮੇਰੀ ਇਹਨਾਂ ਨੂੰ ਬੇਨਤੀ ਆ ਕਿ ਜਿਹੜਾ ਵੀ ਹੁਣ ਸ਼ਹਿਰ ਦਾ ਰਹਿੰਦਾ ਕੰਮ ਆ, ਉਹਨੂੰ ਪਹਿਲ ਦੇ ਆਧਾਰ ਤੇ ਕਰਨ। ਔਰ ਸਾਡੇ ਸੱਤ ਸੱਤ ਕਾਉਂਸਲਰ ਸਾਹਿਬਾਨ ਆ, ਸਾਨੂੰ ਤਾਂ ਕੋਈ ਪ੍ਰਧਾਨਗੀ ਨਾਲ ਨਹੀਂ, ਕੋਈ ਹੋਰ ਕਿਸੇ ਚੀਜ਼ ਨਾਲ ਨਹੀਂ। ਇੱਕ ਸਾਡਾ ਵਾਈਸ ਪ੍ਰਧਾਨ ਜਿਹੜਾ ਜਿਹੜੇ ਲੋਕੀ ਅਗਰ ਆਪਣਾ ਕੋਈ ਅਗਰ ਬਣਦਾ ਹੋਊਗਾ ਤਾਂ ਬਣ ਜਾਊਗਾ, ਨਹੀਂ ਤਾਂ ਸਾਨੂੰ ਚੌਧਰ ਦੀ ਕੋਈ ਲੋੜ ਨਹੀਂ, ਸਾਨੂੰ ਤਾਂ ਕੰਮ ਦੀ ਮਤ- ਕੰਮ ਦੀ ਲੋੜ ਹੈ।
ਤੁਸੀਂ ਐਪਲੀਕੇਸ਼ਨ ਦਿੱਤੀ ਜੀ? ਉਸ ਦਿਨ ਤੁਸੀਂ ਕਹਿ ਕੇ ਆਏ ਸੀਗੇ ਕਿ ਜਿਹੜਾ ਪੱਥਰ
ਆਪਾਂ ਆਲਰੇਡੀ, ਮੈਂ ਦੱਸਣਾ ਚਾਹੁੰਦਾ ਕਿ ਕਿਉਂਕਿ ਕੱਲ੍ਹ ਛੁੱਟੀ ਸੀਗੀ ਸਰਕਾਰੀ, ਇਹ ਸਾਰੀ ਇਲੈਕਸ਼ਨ ਤਾਂ ਪਲੈਨਿੰਗ ਨਾਲ ਰੱਖ ਹੋਈ ਆ। ਪ੍ਰਿੰਟ ਆਊਟਸ ਹੈਗੇ ਆ। ਇਹ ਜਿਹੜਾ ਨੋਟਿਸ ਆ, ਇਹ ਆਪਾਂ already secretary, deputy commissioner, S D M, S S P, A D C ਔਰ ਈਓ ਇਹਨਾਂ ਨੂੰ ਭੇਜਤਾ। ਏਡੀਸੀ ਸਾਹਿਬ ਨੂੰ ਅੱਜ ਸਵੇਰੇ ਮੈਂ ਤਿੰਨ ਚਾਰ ਫੋਨ ਕੀਤੇ ਆ, ਉਸ ਦੀ ਮੈਂ ਵੀਡੀਓ ਵੱਖਰੀ ਬਣਾਈ ਹੋਈ ਹੈ। ਉਹ ਫੋਨ ਕਰਦੇ ਹੋਏ ਦੀ ਮੇਰਾ ਫੋਨ ਇੱਕ ਵਾਰੀ ਨਹੀਂ ਚੱਕਿਆ ਉਹਨਾਂ ਨੇ। ਜੇ ਲੋੜ ਪਊਗੀ, ਉਹਦਾ ਵੀ ਇਸਤੇਮਾਲ ਕਰਾਂਗੇ ਹਾਈ ਕੋਰਟ 'ਚ, ਕਿਉਂਕਿ ਇਹਦੇ ਵਿੱਚ ਜਿੰਨੇ ਫੈਕਟਸ ਹੈ ਉਹ ਆਪਾਂ ਰੱਖੇ ਹੋਏ ਆ ਕਿ ਸਚਨ ਦਾ ਜਿਹੜਾ ਕੇਸ ਚੱਲ ਰਿਹਾ ਸੀਗਾ, ਤੁਸੀਂ ਉਹ ਚੱਲਦੇ ਹੋਏ, ਹਾਲੇ ਫੈਸਲਾ ਨਹੀਂ ਹੋਇਆ, ਤਾਂ ਵੀ ਤੁਸੀਂ ਜਿਹੜੀ ਇਲੈਕਸ਼ਨ ਰਖਾਤੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਹੋਰ ਫੈਕਟ ਸੀਗੇ, ਜਿਹੜੇ ਕਿ ਅਹ, ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਸੀਗੇ ਜਾਂ ਤੁਸੀਂ ਕਹਿ ਲਓ ਕਿ ਧੱਕੇ ਵਾਲੇ ਸੀਗੇ, ਜਿਹਦੇ ਵਿੱਚ ਕਿ ਜਿਹੜਾ ਮਿਊਨਿਸਪਲ ਕਮੇਟੀ ਦੇ ਜਿਹੜੇ ਸੀਸੀਟੀਵੀ ਕੈਮਰੇ ਆ, ਇਹ ਧਿਆਨ ਚ ਆਇਆ ਸੀਗਾ ਕਿ ਉਹ ਨਹੀਂ ਚੱਲ ਰਹੇ। ਦੇਖੋ, ਇਹਨਾਂ ਨੂੰ ਟਾਈਮ ਤੋਂ ਪਹਿਲਾਂ ਦੱਸਿਆ ਹੋਇਆ ਕਿ ਜਿਹੜੇ ਉਹਨੂੰ ਠੀਕ ਕਰਾਏ ਜਾਣ ਔਰ ਇਹ ਉਸ ਈਮੇਲ ਰਾਹੀਂ ਦੱਸਿਆ ਗਿਆ। ਹੁਣ ਪਤਾ ਨਹੀਂ ਇਹਨਾਂ ਨੇ ਠੀਕ ਕਰਾਏ ਜਾਂ ਨਹੀਂ ਕਰਾਏ। ਪਰ ਇਸ ਤੋਂ ਇਲਾਵਾ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿੰਨੀ ਵੀ ਇਲੈਕਸ਼ਨ ਪ੍ਰੋਸੈਸ ਹੋਊਗੀ, ਇਹਦੇ ਵਿੱਚ ਅੰਦਰ ਵੀਡੀਓਗ੍ਰਾਫੀ ਹੋਊਗੀ। ਬਾਕੀ ਹੁਣ ਇੱਥੋਂ ਸਾਨੂੰ ਅੰਦਰ ਨਹੀਂ ਜਾਣ ਦੇ ਰਿਹਾ, ਵੈਸੇ ਬਣਦਾ ਵੀ ਨਹੀਂ ਸਾਡਾ ਅੰਦਰ ਜਾਣਾ, ਕਿਉਂਕਿ ਆਪਾਂ ਮੈਂਬਰ ਨਹੀਂ ਹੈਗੇ। ਸੋ ਲਾਅ ਅਬਾਈਡਿੰਗ ਸਿਟੀਜ਼ਨ ਹੈ, ਲਾਅ ਨੂੰ ਫੋਲੋ ਕਰਾਂਗੇ। ਪਰ ਮੇਰਾ ਇੱਕ ਜ਼ਰੂਰ ਹੈ, ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ, "Ends don't justify the means." ਇਹਦਾ ਮਤਲਬ ਇਹ ਹੁੰਦਾ ਕਿ ਇੱਕ ਪ੍ਰਧਾਨ ਤੁਸੀਂ ਬਣਾਉਣਾ ਠੀਕ ਹੈ, ਬਣਨਾ ਚਾਹੀਦਾ, ਪਰ ਜੇ ਤੁਸੀਂ ਉਹਨੂੰ ਧੱਕੇ ਨਾਲ ਬਣਾਓ ਜਾਂ ਰੂਲਾਂ ਨੂੰ ਟਵਿਸਟ ਕਰਕੇ ਬਣਾਓ ਤਾਂ ਉਹ ਗੱਲ ਵੀ ਕੋਈ ਚੰਗੀ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਫਿਲਾਸਫਰ ਫਿਲਾਸਫਰ ਕੀ, ਇਹ ਪੜ੍ਹ ਲਿਓ ਉਹਦੇ ਬਾਰੇ, ends don't justify the means. ਇਹ ਗੱਲ ਆ, ਸ਼ਾਇਦ ਜਿਹੜੇ ਮੇਰੇ ਵਿਰੋਧੀ ਹੈ ਸ਼ਾਇਦ ਇਸ ਗੱਲ ਨੂੰ ਸਮਝਦੇ ਹੋਗੇ, ਨਹੀਂ ਸਮਝਦੇ ਹੋਗੇ, ਕਿਸੇ ਪੜ੍ਹੇ ਲਿਖੇ ਬੰਦੇ ਤੋਂ ਸਮਝ ਲੈਣ ਮੈਂ ਕੀ ਕਹਿ ਰਿਹਾ। ਬਾਕੀ ਗੱਲ ਇਹ ਹੈ ਕਿ ਹੁਣ ਦੇਖਦੇ ਕੀ ਹੁੰਦਾ, ਪਰ ਇਹ ਹੈ ਕਿ ਜੋ ਵੀ ਹੋਵੇ ਸ਼ਹਿਰ ਦਾ ਭਲਾ ਹੋਵੇ, ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਔਰ ਇਹ ਜਿਹੜੀ ਲੈਗ ਪੁਲਿੰਗ ਹੈ, ਇਹ ਆਪਾਂ ਚਾਹੁੰਦੇ ਨਹੀਂ, ਨਾ ਆਪਾਂ ਪਹਿਲਾਂ ਕੀਤੀ ਹੈ, ਨਾ ਆਪਾਂ ਹੁਣ ਕਰਾਂਗੇ।
ਇਹ ਸੀਗੇ ਜੀ ਸਾਬਕਾ ਵਿਧਾਇਕ ਅੰਗਦ ਸੈਣੀ ਜੀ, ਜਿਨ੍ਹਾਂ ਨੇ
ਨਵਾਂ ਸ਼ਹਿਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਰਾਹਗੀਰ ਅਕਸਰ ਹੀ ਪਰੇਸ਼ਾਨ ਨੇ, ਚਾਹੇ ਰੇਲਵੇ ਰੋਡ ਦੀ ਗੱਲ ਕਰ ਲਈਏ, ਚਾਹੇ ਬਾਜ਼ਾਰ ਦੀ ਗੱਲ ਕਰ ਲਈਏ, ਪਰ ਪਬਲਿਕ ਬਹੁਤ ਪਰੇਸ਼ਾਨ ਨਜ਼ਰ ਆਉਂਦੀ ਹੈਗੀ ਹੈ, ਕਿਉਂਕਿ ਅੱਜ ਫੇਰ ਨਵਾਂ ਸ਼ਹਿਰ ਦੇ ਵਿੱਚ ਇਹ ਜੋ ਅ, ਦੇਖ ਰਹੇ ਹੋ ਪੁਲਿਸ ਅ, ਨਜ਼ਰ ਆ ਰਹੀ ਹੈ, ਦਫ਼ਤਰ ਨਗਰ ਕੌਂਸਲ ਨਵਾਂ ਸ਼ਹਿਰ ਦਾ, ਜਿੱਥੇ ਕਿ ਪ੍ਰਧਾਨ ਦੀ ਜਿਹੜੀ ਹੈਗੀ ਆ ਅੱਜ ਚੋਣ ਨੂੰ ਲੈ ਕੇ ਇਹ ਵੱਡੇ ਅਰੇਂਜਮੈਂਟ ਕੀਤੇ ਗਏ ਨੇ। ਰਸਤੇ ਚਾਰੇ ਪਾਸੇ ਬੰਦ ਨੇ, ਬਿਲਕੁਲ ਆਵਾਜਾਈ ਜਿਹੜੀ ਹੈਗੀ ਹੈ ਉਸ 'ਚ ਬਹੁਤ ਵੱਡਾ ਵਿਘਨ ਪੈਂਦਾ ਨਜ਼ਰ ਆ ਰਿਹਾ। ਲੋਕ ਰਾਹਗੀਰ ਪਰੇਸ਼ਾਨ ਵੀ ਨੇ ਕਿਤੇ ਨਾ ਕਿਤੇ। ਚੰਦ ਮਿੰਟਾਂ ਦੇ ਅੰਦਰ ਅਗਲੇ ਫੈਸਲੇ ਜਿਹੜੇ ਹੈਗੇ ਉਹ ਨਿਕਲ ਕੇ ਬਾਹਰ ਆਉਣਗੇ।
ਪ੍ਰਧਾਨ ਬਲਵਿੰਦਰ ਕੌਰ, ਸੀਨੀਅਰ ਵਾਈਸ ਪ੍ਰਧਾਨ ਜਿੰਦਰਜੀਤ ਕੌਰ ਤੇ ਵਾਈਸ ਪ੍ਰਧਾਨ ਗੁਰਮੁਖ ਕੌਰ।
ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਤਿੰਨਾਂ ਨੂੰ ਦਸ ਦਸ ਵੋਟਾਂ ਨਾਲ ਮਿਲੀਆਂ। ਉਹ ਕਹਿ ਰਹੇ ਸੀ ਵੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਨਾ ਕਰੋ, ਗਾਲਾਂ ਕੱਢਦੇ ਯਾਰ, ਤਿੰਨਾਂ ਚ ਦਸ ਦਸ ਧੱਕਾ ਕਰਦੇ ਪਏ ਆ। ਬਲਵਿੰਦਰ ਕੌਰ, ਉਹ ਵੀ ਲੇਡੀ ਹੈ, ਬਲਵਿੰਦਰ ਕੌਰ ਵਾਈਸ ਪ੍ਰਧਾਨ ਹੈ ਕਿ ਜੈਂਟਸ ਹੈ ਜੀ? ਐਸਡੀਐਮ ਨਵਾਂਸ਼ਹਿਰ, ਐਸਡੀਐਮ ਨਵਾਂਸ਼ਹਿਰ ਮੁਰਦਾਬਾਦ, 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 ਐਸਡੀਐਮ ਨਵਾਂਸ਼ਹਿਰ ਮੁਰਦਾਬਾਦ।
ਇੱਥੇ ਕੀ ਧੱਕੇਸ਼ਾਹੀ ਹੋਈ ਹੈ ਸਾਨੂੰ?
ਸ਼ਰੇਆਮ ਧੱਕਾ।
ਜੀ ਜੀ।
ਦੇਖੋ ਸ਼ਰੇਆਮ।
ਧੱਕੇ ਕੀਤਾ ਗਿਆ।
ਦੋ ਮਿੰਟ ਦੇ ਵਿੱਚ ਇਲੈਕਸ਼ਨ
ਮੈਂ ਦੱਸਦਾ ਜੀ, ਮੈਂ ਮੈਂ ਤਾਂ ਸਾਡੇ ਸੀਨੀਅਰ ਸਾਡੇ ਸੀਨੀਅਰ ਵਾਈਸ ਪ੍ਰਧਾਨ ਪਹਿਲਾਂ ਪ੍ਰਧਾਨ ਬਣਿਆ।
ਅੰਦਰ ਕੀ ਹੋਇਆ ਤਾਂ ਦੱਸ ਦਿਓ।
ਅਸੀਂ ਕਾਂਗਰਸ ਨੂੰ ਸ਼ਹਿਰ ਦੇ ਵਿਕਾਸ ਲਈ ਸਮਰਥਨ ਕੀਤਾ। ਅਸੀਂ ਕਹਿੰਦੇ ਨਾਲ ਸ਼ਹਿਰ ਦੇ ਵਿਕਾਸ ਨੂੰ ਸਮਰਥਨ ਕਰ ਪ੍ਰਧਾਨ ਬਣ ਗਿਆ। ਸੀਨੀਅਰ ਵਾਈਸ ਪ੍ਰਧਾਨ ਚ ਇੱਥੇ ਚੋਣ ਆਈ ਆ, ਜਿੰਦਗੀ ਖੁਦ ਕੀਤੀ ਆ, ਉਧਰੋਂ ਮੈਨੂੰ ਕਾਂਗਰਸ ਨੇ ਖੜਾ ਕੀਤਾ। ਜਿਹੜਾ ਰੂਲ ਹੈ ਰੈਜੂਲੇਸ਼ਨ ਮੁਤਾਬਕ, ਜਿਹਨੂੰ ਵੱਧ ਵੋਟਾਂ ਪਾਈ ਜਾਂਦੀਆਂ ਉਹ ਸੀਨੀਅਰ, ਜਿਹਨੂੰ ਘੱਟ ਪੈ ਜੂਨੀਅਰ। ਇਸ ਕਰਕੇ ਉੱਥੇ ਉਹਨੇ ਇਹ ਗੱਲ ਨਹੀਂ ਸੁਣੀ, ਧੱਕਾ ਕਰਕੇ ਜੂਨੀਅਰ ਨੇ ਕੀਤੀ ਫਿਰ ਬਾਈ ਲਾ ਦੇ ਧਈਆਂ, ਬਾਈ ਲਾ ਦੀਆਂ ਧਈਆਂ, ਬਾਈ ਲਾ ਦੀਆਂ ਧਈਆਂ ਰਹੀਆਂ, ਬਾਈ ਲਾ ਦੀਆਂ ਧਈਆਂ ਰਹੀਆਂ, ਧਈਆਂ ਧਈਆਂ ਜਿਹੜੀ ਦਾ ਬਹੁਤ
ਇਹ ਜਿਹੜੀ ਇੱਕ ਇੱਕ ਵਾਰ ਮਿਊਨਿਸਪਲ ਐਕਟ ਦੀ ਕਾਪੀ ਆ, ਐਸ ਪਰ ਰੂਲ ਸਿਰਫ ਪ੍ਰਧਾਨਗੀ ਦੀ ਇਲੈਕਸ਼ਨ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਦੋ ਇਲੈਕਸ਼ਨਾਂ ਹੁੰਦੀਆਂ ਸੀ। ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਜਦ ਐਮਸੀਆਂ ਨੂੰ ਪਰਸੋਂ ਜਦ ਇਹਨਾਂ ਨੇ ਨੋਟਿਸ ਲੇਟ ਜਦ ਵੀ ਕੱਢਿਆ, ਪਹਿਲਾਂ ਤਾਂ ਉਹੀ ਅੜਤਾਲੀ ਘੰਟੇ ਦਾ ਟਾਈਮ ਨਹੀਂ ਸੀਗਾ। ਉਸ ਤੋਂ ਇਲਾਵਾ ਇੰਨਾ ਹੀ ਨਹੀਂ, ਸਿਰਫ ਦੋ ਨੋਟਿਸ ਕੱਢੇ ਗਏ, ਇੱਕ ਪ੍ਰਧਾਨਗੀ ਦਾ ਤੇ ਇੱਕ ਸੀਨੀਅਰ ਵਾਈਸ ਪ੍ਰਧਾਨ ਦਾ। ਜੇ ਜੂਨੀਅਰ ਵਾਈਸ ਪ੍ਰਧਾਨ ਦੀ ਕੋਈ ਇਲੈਕਸ਼ਨ ਵੱਖਰੀ ਇਹਨਾਂ ਨੇ ਤੀਜੀ ਕਰਾਣੀ ਸੀ, ਫਿਰ ਤਿੰਨ ਨੋਟਿਸ ਨਿਕਲਣੇ ਚਾਹੀਦੇ ਸੀ। ਜਦ ਤਿੰਨ ਨੋਟਿਸ ਨਹੀਂ ਨਿਕਲੇ ਤਾਂ ਤਿੰਨ ਵੱਖ-ਵੱਖ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ। ਸਿਰਫ ਇਸ ਕਰਕੇ ਧੱਕਾ ਕਰਨ ਲਈ, ਕਿਉਂਕਿ ਸਰਕਾਰ ਆ ਔਰ ਅੱਜ ਇਹ ਨੰਗੇ ਹੋ ਚੁੱਕੇ ਆ। ਇੱਥੇ ਕੋਈ ਅਕਾਲੀ ਦਲ ਨਹੀਂ, ਕੋਈ ਆਪ ਨਹੀਂ, ਇੱਥੇ ਸਾਰੇ ਇਕੱਠੇ ਆ। ਔਰ ਤੁਹਾਡੇ ਸਾਹਮਣੇ ਬੀਐਸਪੀ ਵਾਲੀ ਗੱਲ ਤਾਂ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਆਲਰੇਡੀ ਇਹਨਾਂ 'ਚ ਸ਼ਾਮਲ ਹੋਈ ਚੁੱਕੇ ਆ। ਸੋ ਇਹ ਸਾਰਾ ਇੱਕ ਫਰੈਂਡਲੀ ਮੈਚ ਚੱਲ ਰਿਹਾ ਸੀਗਾ। ਆਪਾਂ ਪਹਿਲਾਂ ਸ਼ਹਿਰ ਨੂੰ ਕਮਿਟਮੈਂਟ ਕੀਤੀ ਸੀ, ਪ੍ਰਸ਼ਾਸਨ ਨੂੰ ਕਮਿਟਮੈਂਟ ਕੀਤੀ ਸੀਗੀ ਕਿ ਆਪਾਂ ਬਿਲਕੁਲ ਵੀ ਆਪਣਾ ਪ੍ਰਧਾਨਗੀ 'ਚ ਇਹ ਆਪਣਾ ਜਿਹੜਾ ਬਣਾਉਣਾ ਚਾਹੁੰਦੇ ਬਣਾ ਲੈਣ, ਪਰ ਜਿਹੜੇ ਸੱਤ ਐਮਸੀ ਸਾਡੇ ਇਕੱਠੇ ਹੋ ਕੇ ਗਏ ਆ, ਚੇਤਰਾਮ ਜੀ ਨਾਲ ਆ, ਤੁਸੀਂ ਅੰਦਰ ਗਏ ਹੋ, ਸੱਤ ਜਣੇ ਗਏ ਹੋ, ਇਕੱਠੇ ਗਏ ਹੋ, ਇਹ ਸਾਰੇ ਵੀ ਜੇ ਤੁਸੀਂ ਰਲਾ ਲਓ ਤਾਂ ਦਸ ਬੰਦੇ ਸੀ। ਤੇ ਪ੍ਰਧਾਨਗੀ ਦੀ ਇੱਕ ਵਾਰੀ ਵੋਟ ਪੈਣੀ ਸੀ ਔਰ ਸੀਨੀਅਰ ਵਾਈਸ ਪ੍ਰਧਾਨ ਜੀ ਜਿਹੜੀ ਇਲੈਕਸ਼ਨ ਆ ਉਹ ਵੀ ਇੱਕ ਵਾਰੀ ਹੋਣੀ ਸੀ। ਇਹਦੇ ਚ ਵੋਟਾਂ ਵੰਡ ਵੰਡ ਕੇ ਇਹਨਾਂ ਨੇ ਪਾਣੀਆਂ ਸੀ, ਪਰ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਵੰਡ ਵੰਡ ਕੇ ਸਾਡਾ ਹੱਥ ਨਹੀਂ ਪੈਂਦਾ, ਇਸ ਕਰਕੇ ਇਹਨਾਂ ਨੇ ਜਿਹੜੀ ਉਹ ਇਲੈਕਸ਼ਨ ਆ ਇਹਨਾਂ ਨੇ ਬਿਲਕੁਲ ਇਲੀਗਲੀ ਬਿਨਾਂ ਮਿਊਨਿਸਪਲ ਐਕਟ ਦੀ ਪਰਵਾਹ ਮੰਨਦੇ, ਕਾਨੂੰਨ ਦੀ ਧੱਜੀਆਂ ਉਡਾਉਂਦੇ ਹੋਏ ਜੋ ਕੰਮ ਅੰਮ੍ਰਿਤਸਰ ਕੀਤਾ, ਜੋ ਕੰਮ ਉੱਥੇ ਬਠਿੰਡੇ ਕੀਤਾ, ਜੋ ਫਗਵਾੜੇ ਕੀਤਾ, ਅੱਜ ਉਸੇ ਗੱਲ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇੱਥੇ ਦੀ ਲੋਕਲ ਲੀਡਰਸ਼ਿਪ ਨੇ, ਇੱਥੇ ਦੇ ਮੌਜੂਦਾ ਐਮਐਲਏ ਔਰ ਬੰਗੇ ਦੇ ਐਮਐਲਏ ਨੇ ਰਲ ਕੇ ਇਹ ਜਿਹੜਾ ਧੱਜੀਆਂ ਉਡਾਈਆਂ ਵਿੱਚ ਹਲਕਾ ਇੰਚਾਰਜ ਇਹਨਾਂ ਤੇ ਜਾ ਰਲਿਆ।
ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਦੇਖੋ, ਆਪਾਂ ਤਾਂ ਪਹਿਲਾਂ ਵੀ ਹਾਈ ਕੋਰਟ 'ਚ ਸਟੇ ਲੈਣ ਲਈ ਆਪਾਂ ਨਹੀਂ ਕੀਤਾ ਕਿ ਇਹ ਸ਼ਹਿਰ ਦਾ ਕੰਮ ਨਾ ਰੁਕੇ, ਪਰ ਹੁਣ ਜਿਸ ਤਰੀਕੇ ਨਾਲ ਇਹਨਾਂ ਨੇ ਧੱਜੀਆਂ ਉਡਾਈਆਂ ਬਿਨਾਂ ਪਰਵਾਹ ਮੰਨਦੇ ਹੋਏ, ਤੇ ਹੁਣ ਜੇ ਆਪਾਂ ਹਾਈ ਕੋਰਟ ਜਾਵਾਂਗੇ ਤਾਂ ਫਿਰ ਇਹ ਜ਼ਿੰਮੇਵਾਰ ਇਹ ਹੋਊਗੇ ਜੇ ਸ਼ਹਿਰ ਦਾ ਕੰਮ ਰੁਕਦਾ। ਕਿ ਇੱਕ ਪਾਸੇ ਤਾਂ ਕਹਿੰਦੇ ਆ ਕਿ ਇਹ ਸਾਨੂੰ ਰੋਕਦੇ ਆ, ਇਹ ਜਦ ਇਦਾਂ ਦੇ ਧੱਕਾ ਕਰਦੇ ਤਾਂ ਉਸ ਤੋਂ ਬਾਅਦ ਜੇ ਅਫਸਰ ਇਹਨਾਂ ਦੀ ਗੱਲ ਨਾ ਸੁਣੋ, ਐਸਡੀਐਮ ਹੋਣੇ, ਮੈਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਕਿ ਐਸਡੀਐਮ ਸਾਹਿਬ ਗੱਲ ਤਾਂ ਸੁਣ ਜਾਓ, ਜਦ ਚੋਰ ਨੱਠਦਾ ਹੁੰਦਾ ਉਸ ਤੋਂ ਜ਼ਿਆਦਾ ਸਪੀਡ ਤੋਂ ਨੱਠਿਆ।
ਹੁਣ ਦੇਖੋ, ਸਾਰਿਆਂ ਦੀ ਸਲਾਹ ਹੋ ਗਈ ਇਹ। ਅੱਜ ਚੇਤਰਾਮ ਜੀ, ਤੁਸੀਂ ਅੰਦਰ ਸੀਗੇ, ਦੱਸੋ ਕੀ ਹੋਇਆ ਅੰਦਰ? ਮੈਂ ਤਾਂ ਨਹੀਂ ਸੀਗਾ।
ਸਰ ਜੀ, ਦੋ ਮਿੰਟ ਲਗਾਏ ਜੀ ਉਹਨਾਂ ਨੇ, ਕੋਲ ਆਏ।
ਤੁਸੀਂ ਇਹ ਦੇਖੋ, ਬਾਰਾਂ ਵਜੇ ਦੀ ਇਲੈਕਸ਼ਨ ਸੀ, ਬਾਰਾਂ ਵੱਜ ਕੇ ਛੇ ਮਿੰਟ ਹੋਏ ਆ, ਪੰਜ ਮਿੰਟ ਹੋਏ ਆ।
ਜੀ, ਜਦੋਂ ਮੈਨੂੰ ਚੌਥੀ ਵਾਰ ਦਾ ਮੌਕਾ ਮਿਲਿਆ, ਜੋ ਰੂਲ ਮੁਤਾਬਕ ਅੱਜ ਰੂਲ ਨੇ ਅੱਗੇ ਧੱਜੀਆਂ ਉਡਾਈਆਂ ਗਈਆਂ। ਮੈਂ ਇਹ ਕਿਹਾ ਵੀ ਜਦੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਚੋਣ ਹੁੰਦੀ ਆ, ਉਹਨੂੰ ਪਹਿਲਾਂ ਪ੍ਰਧਾਨ ਚੋਣ ਤੋਂ ਬਾਅਦ ਜਿਹਨੂੰ ਵੱਧ ਵੋਟਾਂ ਪਰ ਸੀਨੀਅਰ, ਜਿਹਨੂੰ ਘੱਟ ਜੂਨੀਅਰ। ਅੱਜ ਪਹਿਲਾ ਇਤਿਹਾਸ ਲਿਖਿਆ ਗਿਆ ਵੀ ਜੀ ਤੀਜੀ ਵਾਰ ਜੂਨੀਅਰ ਦੀਆਂ ਪਾਈਆਂ ਗਈਆਂ। ਉਹਦੇ ਵਿੱਚ ਸਾਡਾ ਧੱਕਾ ਹੋਇਆ। ਧੱਕਾ ਹੋਣ ਦੇ ਨਾਲ ਉਹਨਾਂ ਨੇ ਆਪਣਾ ਬਣਾ ਲਿਆ। ਅਸੀਂ ਤਾਂ ਸ਼ਹਿਰ ਦੇ ਵਿਕਾਸ ਲਈ ਇਕੱਠੇ ਆ, ਜਿਹਦੀ ਕਹਿੰਦੇ ਕਾਂਗਰਸ ਹੋਏ, ਅਸੀਂ ਤਾਂ ਪਾਸੇ ਨੂੰ ਪ੍ਰਧਾਨ ਦੇ ਦਿੱਤਾ। ਪਰ ਇਹ ਧੱਕਾ ਤੇ ਐਸੀ ਨੂੰ ਕਿਹਾ ਮੈਂ ਰੂਲਿੰਗ ਦਾ, ਉਹ ਕਹਿੰਦਾ ਮੈਂ ਨਹੀਂ ਰੂਲਿੰਗ ਨੂੰ ਮੰਨਦਾ। ਐਸੀ ਸਾਹਿਬ ਕਹਿੰਦੇ ਚੋਣ ਜਿੱਥੇ ਜਾਣਾ ਜਾਓ, ਮੈਂ ਚੋਣ ਦੇਣ ਤੇ।
ਉਹ ਜੀ ਜੀ
ਕਿਉਂਕਿ ਕਾਫੀ ਲੰਮੇ ਸਮੇਂ ਤੋਂ ਨਗਰ ਕੌਂਸਲ ਨਵਾਂ ਸ਼ਹਿਰ ਦੇ ਅੰਦਰ ਜਿਹੜੇ ਨਵਾਂ ਸ਼ਹਿਰ ਸ਼ਹਿਰ ਦੇ ਕੰਮ ਆ, ਉਹ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਨਾ ਹੋਣ ਕਾਰਨ ਰੁਕੇ ਸੀ ਔਰ ਸ਼ਹਿਰ ਦੇ ਲੋਕਾਂ ਦਾ ਇਹ ਹਮੇਸ਼ਾ ਸਾਡੇ ਨਾਲ ਗਿਲਾ ਕਰਦੇ ਸੀ ਵੀ ਬਹੁਤ ਸਾਰੀਆਂ ਮੇਨ ਜਿਹੜਾ ਰੇਲਵੇ ਰੋਡ ਟੁੱਟਿਆ, ਸੀਵਰੇਜ ਬੰਦ ਪਿਆ, ਜਦੋਂ ਤੱਕ ਕਮੇਟੀ ਫਾਰਮ ਨਹੀਂ ਹੁੰਦੀ, ਉਹਨਾਂ ਦੇ ਆਥੋਰਾਈਜੇਸ਼ਨ ਨਹੀਂ ਹੁੰਦੀ, ਉਦੋਂ ਤੱਕ ਉਹ ਕੰਮ ਰੁਕੇ ਸੀ। ਅੱਜ ਸਮੁੱਚੇ ਸ਼ਹਿਰ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਬੀਬੀ ਬਲਵਿੰਦਰ ਕੌਰ ਜੀ ਨੂੰ ਪ੍ਰਧਾਨ ਸਰਬਸੰਮਤੀ ਦੇ ਨਾਲ ਦਸ ਮੈਂਬਰ ਸਾਹਿਬਾਨ ਨੇ ਚੁਣਿਆ ਔਰ ਸ਼੍ਰੀਮਤੀ ਜਿੰਦਰਜੀਤ ਕੌਰ ਜੀ ਵਾਈਸ ਪ੍ਰਧਾਨ, ਗੁਰਮੁਖ ਨੌਰ ਜੀ ਜਿਹੜੇ ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਔਰ ਗੁਰਮੁਖ ਨੌਰ ਜੀ ਵਾਈਸ ਪ੍ਰਧਾਨ, ਜਿਹੜੇ ਅੰਦਰ ਮਾਨਯੋਗ ਐਸਡੀਐਮ ਸਾਹਿਬ ਨੇ ਸਾਰੇ ਮੈਂਬਰ ਸਾਹਿਬਾਨ ਦੇ ਹੱਥ ਖੜੇ ਕਰਾ ਕੇ ਜਿਹੜੀ VOTING ਕਰਾਈ ਹੈ, ਸਾਰਿਆਂ ਦੇ ਨਾਲ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਉਹ ਅੱਜ ਇਹਨਾਂ ਨੂੰ ਚੁਣਿਆ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਤਿੰਨੇ ਆਗੂਆਂ ਨੂੰ, ਤੇ ਮੈਂ ਐਮਸੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਅੰਦਰ ਮੈਂ ਇਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ, ਸ਼ਹਿਰ ਦੇ ਮੁੱਖ ਕੰਮ ਹੈ, ਉਹ ਵਾਰਡਾਂ ਦੇ ਆ, ਸੜਕਾਂ ਦੇ ਆ, ਸੀਵਰੇਜ ਦੇ ਆ, ਉਹ ਪਹਿਲ ਦੇ ਆਧਾਰ ਤੇ ਅੱਜ ਤੋਂ ਹੀ ਸ਼ੁਰੂਆਤ ਕਰਾਉਣਗੇ।
ਐਮਐਲਏ ਸਾਹਿਬ, ਕਾਂਗਰਸ ਵਾਲੇ ਬਾਹਰ ਕਹਿੰਦੇ ਜੀ ਜੀ ਅੱਛਾ, ਹੁਣ ਰੇਲਵੇ ਰੋਡ ਤੁਸੀਂ ਗੱਲ ਕਰਦੇ, ਉਹਦੇ ਲਈ ਕੀ ਕੰਮ ਕੀ ਉਪਰਾਲਾ ਕੀਤਾ ਜਾਊਗਾ?
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਇਹ ਰੇਲਵੇ ਰੋਡ ਰੁਕਿਆ ਇਸੇ ਕਰਕੇ ਸੀ ਕਿਉਂਕਿ ਪਿਛਲੀ ਜਿਹੜੀਆਂ ਚੇਅਰਮੈਨ ਚੁਣ ਕੇ ਅਸੀਂ ਮਤੇ ਪਾਏ ਸੀ, ਉਹ ਕਿਤੇ ਨਾ ਕਿਤੇ ਸਟੇ ਹੋਣ ਕਾਰਨ ਰੁਕ ਗਏ। ਹੁਣ ਜਿਹੜੀ ਕਮੇਟੀ ਆ, ਜਿਹੜਾ ਸ਼ਹਿਰ ਦਾ ਕੰਮ ਆ, ਉਹ ਕਮੇਟੀ ਜਿਹੜੀ ਆ ਉਹ ਮਤੇ ਪਾ ਕੇ ਸ਼ੁਰੂ ਕਰੂਗੀ। ਇਸ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਮੇਰੇ ਮਿਲਾ ਕੇ ਸਾਡੇ ਪ੍ਰਧਾਨ ਜੀ ਆ ਬੀਬੀ ਬਲਵਿੰਦਰ ਕੌਰ ਜੀ ਔਰ ਸੀਨੀਅਰ ਮੀਤ ਪ੍ਰਧਾਨ ਜਿੰਦਰਜੀਤ ਕੌਰ ਜੀ ਔਰ ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ ਔਰ ਸਾਰੇ ਐਮਸੀ ਸਾਹਿਬਾਨ ਅੱਜ
ਨਹੀਂ ਨਹੀਂ, ਹੁਣ ਹੋ ਗਏ ਸਾਰੇ ਪ੍ਰੈਸ।
ਅੱਛਾ, ਅੰਦਰ ਪਾਰਦਰਸ਼ਤਾ ਨਾਲ ਕੰਮ ਹੋਇਆ ਜੀ?
ਸਹਿਯੋਗ ਕਰਕੇ, ਉਹਨੇ ਵੋਟ ਹੀ ਨਹੀਂ ਪਾਈ ਜੀ, ਕਿਉਂਕਿ ਹੱਥ ਖੜੇ ਕਰਕੇ ਅੰਦਰ VOTING ਹੋਈ ਆ।
ਕਿਉਂਕਿ ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਟ੍ਰਾਂਸਪੇਰੈਂਸੀ ਨਾਲ। ਹਾਂਜੀ,
ਦਸ ਮੈਂਬਰ ਤੁਹਾਡੇ ਸਾਹਮਣੇ ਖੜੇ ਆ, ਸਤਾਰਾਂ ਦਾ ਹਾਊਸ ਆ, ਧੱਕਾ ਦੱਸੋ ਕਿੱਦਾਂ ਆ?
ਆ ਸਾਹਮਣੇ ਖੜੇ ਆ ਦਸ।
ਦਸ ਮੈਂਬਰ ਸਾਹਿਬਾਨ ਤੁਹਾਡੇ ਖੜੇ ਸਾਹਮਣੇ ਆ,
ਉਹਨਾਂ
ਇਹਨਾਂ ਨੇ ਵੋਟ ਨਹੀਂ ਪਾਈ
ਸਾਰਿਆਂ ਦੇ ਵੋਟ ਵੋਟ ਪਾਉਣ ਵੇਲੇ ਰੌਲਾ ਪਾਉਣ ਲੱਗ ਪਏ।
ਨਾ ਨਾ, ਉਹਨਾਂ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਦੋ ਮੈਂਬਰਾਂ ਨੇ ਵੀ ਹੱਥ ਖੜੇ ਕੀਤੇ ਆ।
ਅੱਛਾ ਜੀ, ਕਿਹਦੇ ਲਈ ਜੀ, ਕਿਹਦੇ ਲਈ?
ਹੈ ਸਾਡੇ ਸਾਰਿਆਂ ਲਈ।
ਓਕੇ, ਠੀਕ ਹੈ ਜੀ।
ਇਸ ਕਰਕੇ ਤੁਹਾਡਾ ਵੀ ਬੜਾ ਧੰਨਵਾਦ
ਫਿਰ ਵਿਰੋਧ ਕਿਉਂ ਪਿਆ ਜੀ?
ਬਸ ਐਵੇਂ
ਵਿਰੋਧ ਕਿਉਂ ਪਿਆ?
ਲੋਕਾਂ ਦਾ।
ਐਵੇਂ ਹੀ
ਬਾਹਰ ਹੀ ਵਿਰੋਧ ਬਾਹਰ ਹੀ ਅੰਦਰ ਅੰਦਰਲੀ ਰਿਕਾਰਡਿੰਗ ਤਾਂ ਬੜੀ ਵਧੀਆ ਜੀ, ਸਾਰੀ ਸਰਬਸੰਮਤੀ ਵਾਲੀ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ, ਨਹੀਂ ਅੰਦਰ ਵੀ ਸਰਬਸੰਮਤੀ।
ਨਹੀਂ, ਉਹਨਾਂ ਉਹਨਾਂ ਨੇ ਉਹਨਾਂ ਨੇ ਸਤਾਰਾਂ ਨੇ ਸਤਾਰਾਂ ਜਾਣਿਆਂ ਨੇ ਹਾਊਸ ਦੇ ਸਾਈਨ ਕੀਤੇ ਆ ਰਜਿਸਟਰ ਦੇ, ਪ੍ਰੋਸੀਡਿੰਗ ਤੇ।
ਜਿਹੜੇ ਏਜੰਟ ਪਹਿਲਾਂ ਪਹਿਲਾਂ ਕਹਿੰਦੇ ਸੀ, ਦੇਖੋ ਸੀਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਲਈ ਉਹਨਾਂ ਨੇ ਬੜਾ ਜ਼ੋਰ ਲਾਇਆ, ਮੀਡੀਆ 'ਚ ਵੀ ਬੜਾ, ਪਰ ਜਿਸ ਵੇਲੇ ਇਹ ਚੋਣ ਦਾ ਏਜੰਡਾ ਉਹਨਾਂ ਕੋਲ ਗਿਆ, ਉਹਨਾਂ ਦੇ ਸਾਰੇ ਐਮਸੀਆਂ ਨੇ ਅੰਡਰ ਪ੍ਰੋਟੈਸਟ ਏਜੰਡਾ ਲਿਆ।
ਆ ਆ ਦਸ ਜਾਣੇ ਆਪਾਂ ਖੜੇ ਆ। ਹਾਂ, ਮਿਲ ਗਿਆ ਪੰਜ ਨੇ।
ਮਤਲਬ ਇਹ ਇੱਕ ਲੋਕਾਂ ਨੂੰ ਬਾਹਰ ਡਰਾਮਾ ਕੁਛ ਕਰਦੇ ਆ, ਅੰਦਰ ਕੁਛ ਹੁੰਦੇ ਆ। ਅੰਡਰ ਪ੍ਰੋਟੈਸਟ ਆਪ ਹੀ ਕਹਿੰਦੇ ਸੀਨੀਅਰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਆ। ਆਪ ਹੀ ਏਜੰਡਾ ਜਿਹੜਾ ਇਸੇ ਚੋਣ ਦਾ ਅੰਡਰ ਪ੍ਰੋਟੈਸਟ ਲੈਂਦੇ ਆ, ਇਹਦਾ ਕਾਰਨ ਦੱਸਣ ਕੀ ਆ? ਹੁਣ ਉਹਨਾਂ ਦੇ ਦੋ ਐਮਸੀਆਂ ਨੇ ਹੱਥ ਖੜੇ ਕੀਤੇ ਅੰਦਰ, ਜਿਹਨੇ ਜਿੱਤਣਾ ਸੀ, ਜਿਹਦੇ ਕੋਲ ਮੈਕਸਿਮਮ ਵੋਟਾਂ ਉਹਨੇ ਜਿੱਤਣਾ, ਉਹ ਰਹਿ ਗਏ ਤਾਂ ਰੌਲਾ ਪਾਉਣ।
ਜੀ। ਉਹਨਾਂ ਨੇ ਕਿਹਦੇ ਲਈ ਹੱਥ ਖੜੇ ਕੀਤੇ ਜੀ?
ਪਤਾ ਹੀ ਨਹੀਂ ਉਹਨਾਂ ਨੂੰ ਕੁਝ ਲੱਗਾ ਜੀ।
ਉਹਨਾਂ ਨੇ ਸਰਬਸੰਮਤੀ ਨਾਰਥ ਲਈ
ਸਾਡੇ ਲਈ ਨਾਰਥ ਲਈ
ਜੀ।
ਵਿੱਚੇ ਨਾਰਥ ਲਈ ਖੜੇ ਕਰ ਲਏ।
ਨਾਰਥ ਦਾ ਕੈਂਡੀਡੇਟ ਸੀਗਾ ਨਾਰਥ ਨੂੰ, ਉਹ ਉਹਨਾਂ ਨੂੰ ਪਤਾ ਜੀ ਧੱਕਾ ਕਿੱਦਾਂ ਹੋ ਗਿਆ।
ਫਿਰ ਧੱਕਾ ਕਿੱਦਾਂ ਹੋ ਗਿਆ?
ਬਾਹਰ ਹੀ ਰੌਲਾ ਪਾਉਂਦੇ, ਅੰਦਰ ਤਾਂ
ਡਾਕਟਰ ਸਾਹਿਬ, ਏਜੰਡਾ ਜਿਹੜਾ ਦੋਵਾਂ ਦਾ ਹੋਏ ਦਾ ਸੀ ਇਸ਼ੂ ਕਿ ਦੋ ਇਲੈਕਸ਼ਨ ਹੋਣੇ ਆ, ਹੋਏ ਤਿੰਨ ਆ, ਇਸ ਗੱਲ ਨੂੰ ਲੈ ਕੇ ਉਹਨਾਂ ਦਾ ਰੌਲਾ ਹੈਗਾ ਕਿ ਤਿੰਨ ਇਲੈਕਸ਼ਨ ਦੁਬਾਰਾ ਅਲੱਗ।
ਇਲੈਕਸ਼ਨ ਇਲੈਕਸ਼ਨ ਹੁੰਦੇ ਹੀ ਤਿੰਨ ਆ ਜੀ।
ਨਹੀਂ ਨਹੀਂ, ਇੱਕ ਮਿੰਟ ਜੀ, ਏਜੰਡਾ ਏਜੰਡਾ ਤੁਹਾਨੂੰ ਏਜੰਡਾ ਦਿੱਤਾ, ਏਜੰਡੇ ਦੇ ਮੁਤਾਬਕ ਤੁਸੀਂ ਪੱਤਰਕਾਰ ਭਰਾ ਹੋ, ਮੈਜੋਰਟੀ ਤੁਹਾਡੇ ਕੋਲ ਸਾਹਮਣੇ ਦਸ ਐਮਸੀਆਂ ਦੀ ਖੜੀ ਆ, ਦੋ ਸਾਡੇ ਸਾਇਲੈਂਟ ਆ ਜਿਹੜੇ ਸੀਗੇ।
ਏਜੰਡਾ ਇਹੀ ਸੀਗਾ, ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ।
ਏਜੰਡਾ ਦਿੱਤਾ ਕਿਹਨੇ ਜੀ?
ਹੁਣ ਇਹਨਾਂ ਨੂੰ ਏਜੰਡਾ ਵੰਡਿਆ, ਏਜੰਡੇ ਦੇ ਵਿੱਚ ਇਹ ਆਪ ਆਏ ਆ, ਇਲੈਕਸ਼ਨ ਹੋਇਆ, ਅੰਦਰ ਦਾ ਕੁਝ ਨਹੀਂ ਸੀ, ਆਪੇ ਹੀ ਸਭ ਕੁਝ ਕਰਦੇ ਰਹੇ। ਜਦ ਕੈਂਡੀਡੇਟ ਨਹੀਂ ਦੇਣਾ ਤੁਹਾਨੂੰ ਪੱਤਰਕਾਰ, ਇੱਕ ਮਿੰਟ ਜੀ, ਤੁਸੀਂ ਪੱਤਰਕਾਰ ਭਰਾ ਆ।
ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਅਸੀਂ ਕੈਂਡੀਡੇਟ ਨਹੀਂ ਦੇਣਾ, ਅਸੀਂ ਸ਼ਹਿਰ ਦੇ ਨਾਲ ਆ। ਉਹਨਾਂ ਦਾ ਕੋਈ ਕੀ ਆ ਜੀ, ਕੋਈ ਸਾਨੂੰ ਨਾ ਕੋਈ
ਨਹੀਂ, ਇੱਕ ਮਿੰਟ, ਤੁਸੀਂ ਪੱਤਰਕਾਰ ਭਰਾ ਆ, ਉਹਨਾਂ ਨੇ ਤੁਹਾਡੀ ਪ੍ਰੈਸ 'ਚ
ਇੱਕ ਬੰਦਾ ਬੋਲੋ ਨਾ, ਪ੍ਰਧਾਨ ਜੀ ਬੋਲਣ, ਸਾਨੂੰ ਕੋਈ
ਡਾਕਟਰ ਸਾਹਿਬ ਨਾਲ, ਡਾਕਟਰ ਸਾਹਿਬ ਆਜੋ।
ਕਿਹਾ ਸੀ ਕਿ ਅਸੀਂ ਕੋਈ ਕੈਂਡੀਡੇਟ ਨਹੀਂ ਦੇਣਾ।
ਨਹੀਂ, ਉਹ ਤਾਂ ਮੀਡੀਆ 'ਚ ਬਿਆਨ ਸੀਗੇ ਉਹਨਾਂ ਦੇ।
ਸਿਰਫ ਵੀ ਹੁਣ ਬਿਆਨ ਆ ਤਾਂ ਹੁਣ ਕੱਲੇ ਮੁੱਕਰਦੇ ਆ। ਸ਼ਹਿਰ ਦੀ ਸ਼ਹਿਰ ਦੀ ਡਿਵੈਲਪਮੈਂਟ ਕਰਾਣੀ ਆ, ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਆਓ ਰਲ ਕੇ ਡਿਵੈਲਪਮੈਂਟ ਕਰਾਈਏ।
ਪੇਪਰ ਸਰ। ਹੁਣ ਹੁਣ ਕਿਵੇਂ ਆਊਗੀ ਜੀ ਲਲਿਤ ਜੀ?
ਜੀ ਅੱਜ ਬਣ ਗਈ ਤੁਹਾਡੀ ਸਾਰੀ ਸਾਰੀ ਬਣ ਗਈ, ਹੁਣ ਕੀ ਕਹੋਗੇ?
ਕਿਵੇਂ ਆਊਗੀ ਹੁਣ?
ਡਟ ਕੇ ਡਟ ਕੇ ਡਟ ਕੇ ਡਟ ਕੇ ਨਵਾਂ ਸ਼ਹਿਰ ਮਿਊਨਿਸਪਲ ਕਮੇਟੀ ਦੇ ਜਿੰਨੇ ਰੁਕੇ ਕੰਮ ਆ, ਜਿੰਨੀ ਲੇਟ ਆ ਕੱਢਾਂਗੇ ਡਟ ਕੇ।
ਪਲੈਨਿੰਗ ਕੀ ਹੈ? ਸੇਵਾ ਦੀ ਸ਼ੁਰੂਆਤ ਹੋਊਗੀ ਕੱਲ ਵੀ?
ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿੰਦਾ ਜਿਹੜੇ ਵਿਰੋਧ ਕਰਦੇ ਪਏ ਆ, ਆਓ ਰਲ ਕੇ ਸ਼ਹਿਰ ਨੂੰ ਨਵਾਂ ਬਣਾਈਏ। ਮਤਲਬ ਆਪਾਂ ਕਰਾਂਗੇ, ਜੇ ਸ਼ਹਿਰ ਦੀ ਡਿਵੈਲਪਮੈਂਟ ਲਈ ਰਲ ਕੇ ਕਹੂਗੇ ਕੰਮ ਆਪਾਂ ਕਰਾਂਗੇ ਜੀ ਸਾਰੇ ਜਾਣੇ।
ਰਲ ਰਲ ਕੇ ਕੰਮ ਹੋ ਸਕਦਾ ਵੈਸੇ?
ਚਲੋ ਇੱਕ ਇੱਕ ਫੋਟੋ ਕਰਵਾ ਲਓ ਜੀ ਕੰਬਾਈਨ ਫੋਟੋ। ਆ ਜਾਓ ਤੁਸੀਂ, ਆ ਜਾਓ, ਆ ਜਾਓ ਪ੍ਰਧਾਨ ਜੀ।
ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਔਰ ਸਾਰੇ ਸਹਿਮਤੀ ਨਾਲ ਸੀਨੀਅਰ ਵਾਈਸ ਪ੍ਰਧਾਨ ਬਣੇ, ਇਸੇ ਤਰ੍ਹਾਂ ਵਾਈਸ ਪ੍ਰਧਾਨ ਬਣੇ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ। ਔਰ ਮੈਂ ਇੱਕੋ ਇਹ ਗੱਲ ਕਹੂੰਗਾ ਕਿ ਅੱਜ ਕੋਈ ਜਿਹੜਾ ਡਿਵੈਲਪਮੈਂਟ ਦਾ ਦੌਰ ਸ਼ੁਰੂ ਹੋਏਗਾ।
ਤਿੰਨੇ ਹੀ ਤਿੰਨੇ ਹੀ ਬਣਾਤੇ ਆਪਾਂ।
ਤੁਸੀਂ ਦੇਖੋਗੇ ਜਿਹੜੇ ਕਈ ਕਾਰਨਾਂ ਕਰਕੇ, ਗਲਤ ਨੀਤੀਆਂ ਕਰਕੇ ਉਹ ਜਿਹੜੇ ਕੰਮ ਰੁਕੇ ਹੋਏ ਸੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰੇਲਵੇ ਰੋਡ ਦਾ ਕੀ ਹਾਲ ਆ, ਉਹ ਸਰਕਾਰ ਕਰਨਾ ਚਾਹੁੰਦੀ ਸੀ, ਸਾਡੇ ਐਮ ਸੀ ਸਾਹਿਬਾਨ ਕਰਨਾ ਚਾਹੁੰਦੇ ਸੀ।
ਹਾਂਜੀ, ਅਨਾਉਂਸ ਹੋ ਗਏ ਆ।
ਪਰ ਮੈਂ ਵਾਅਦਾ ਕਰਦਾ ਕਿ ਲੋਕਾਂ ਨੂੰ ਪੰਦਰਾਂ ਦਸ ਪੰਦਰਾਂ ਦਿਨ ਦੇ ਵਿੱਚ ਪਤਾ ਲੱਗੇਗਾ ਕਿ ਜੇ ਅੱਜ ਇਹਨਾਂ ਨੇ ਜਿਹੜੇ ਐਮ ਸੀ ਚੁਣੇ ਸੀ, ਉਹਨਾਂ ਨੇ ਪ੍ਰਧਾਨ ਚੁਣਿਆ, ਆਪਣੀ ਕਮੇਟੀ ਚੁਣੀ ਆ, ਦਸਾਂ ਪੰਦਰਾਂ ਦਿਨ ਵਿੱਚ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਗੱਡੀ ਦਾ ਡਰਾਈਵਰ ਤਾਂ ਮਿਲ ਗਿਆ, ਰੂਟ ਕਿਹੜਾ ਹੋਊਗਾ ਜੀ ਸ਼ੁਰੂਆਤ ਦਾ, ਸੇਵਾ ਦੀ ਸ਼ੁਰੂਆਤ ਦਾ ਜਿਹੜਾ ਰੂਟ ਕਿਹੜਾ ਹੋਊ?
ਅਸੀਂ ਇੱਥੋਂ ਸ਼ੁਰੂ ਕਰਾਂਗੇ, Railway road.
ਕਿੱਥੋਂ ਜੀ? Railway road. ਪਰ ਉਹ ਕਹਿੰਦੇ ਸਤਾਈ ਤੋਂ ਪਹਿਲਾਂ ਬਣਨੀ ਨਹੀਂ, ਲੋਕਾਂ ਦੀ ਚਰਚਾ ਇਹ ਆ।
ਨਹੀਂ ਨਹੀਂ, ਇਹ ਤਾਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਜੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕੋਈ ਬਣਨੀ ਨਹੀਂ ਤਾਂ
ਜੀ। ਨਹੀਂ ਨਹੀਂ, ਅਸੀਂ ਉਮੀਦ ਕਰਦੇ ਹਾਂ ਕਿ ਬਣੇ।
ਅਸੀਂ ਤਾਂ ਸਤਾਈ ਤੋਂ- ਅ, ਐਸੇ ਮਹੀਨੇ 'ਚ ਉਹ ਸ਼ੁਰੂ ਹੋਏਗੀ ਔਰ ਉਹਨੂੰ ਕੰਪਲੀਟ ਕਰਾਵਾਂਗੇ। ਤੁਹਾਡੇ ਨਾਲ ਸਾਡੀ ਕਮਿਟਮੈਂਟ।
ਬਹੁਤ ਸ਼ੁਕਰੀਆ।
ਸੀ ਸਾਰੇ ਕੰਮ ਰੁਕੇ ਸੀ। ਜੋ ਕਹਿੰਦਾ ਪਿਛਲੇ ਪ੍ਰਧਾਨ ਬਣੇ ਸੀ ਕਾਂਗਰਸ ਦੇ, ਉਹਨਾਂ ਨੇ ਤਿੰਨ ਸਾਲ ਚਾਰ ਸਾਲ 'ਚ ਕੀਤਾ ਕੁਛ ਨਹੀਂ। ਹੁਣ ਤੁਸੀਂ ਇੱਕ ਮੌਕਾ ਦਿੱਤਾ, ਸਾਡੇ ਕੋਲ ਇੱਕ ਸਾਲ ਦਾ ਸਮਾਂ ਆ, ਅਸੀਂ ਇੱਕ ਸਾਲ ਦੇ ਵਿੱਚ ਸ਼ਹਿਰ ਨੂੰ ਉਸ ਪਾਸੇ ਲੈ ਕੇ ਜਾਵਾਂਗੇ। ਜੋ ਵੀ ਡਿਵੈਲਪਮੈਂਟ ਦੀ ਗੱਲਾਂ ਅਸੀਂ ਨਹੀਂ, ਮੀਡੀਆ ਵੀ ਕਰੇਗਾ, ਤੁਸੀਂ ਸਾਰੇ।
ਜੇ ਚੰਗੀ ਗੱਲ ਹੋਈ ਤਾਂ ਤਾਂ ਪ੍ਰਧਾਨਗੀ ਜਿਹੜੀ ਹੈ ਉਹ ਮਿਸਿਸ ਬਲਵਿੰਦਰ ਕੌਰ ਦੇ ਜਿਹੜੀ ਉਹਨਾਂ ਦੇ ਸਿਰ ਤੇ ਤਾਜ ਸਜਿਆ ਔਰ ਹੁਣ ਇਹ ਦੇਖਣ ਵਾਲਾ ਸਮਾਂ ਹੋਵੇਗਾ ਕਿ
ਉਹ ਰੋਡ ਔਰ ਜੋ ਵੀ ਹੋਰ ਸ਼ਹਿਰ ਦੀ ਡਿਵੈਲਪਮੈਂਟ ਆ, ਵਾਟਰ ਸਪਲਾਈ ਆ ਸ਼ਹਿਰ 'ਚ ਪੈਣ ਵਾਲੀ, ਉਹ ਲੈ ਕੇ ਆਵਾਂਗੇ, ਸੜਕਾਂ ਲੈ ਕੇ ਆਵਾਂਗੇ, ਪੈਸੇ ਫੰਡ ਲੈ ਕੇ ਆਵਾਂਗੇ। ਅਸੀਂ ਡਿਵੈਲਪਮੈਂਟ ਦੇ ਹਾਮੀ ਆ। ਅਸੀਂ ਇਲੈਕਸ਼ਨ ਕਰਾਇਆ ਸਰਬਸੰਮਤੀ ਨਾਲ ਔਰ ਪ੍ਰੈਸ ਦੇ ਸਾਹਮਣੇ ਜਿੱਦਾਂ ਫਿਜ਼ੀਕਲੀ ਤੁਹਾਨੂੰ ਮੈਂਬਰ ਦਿਖਾ ਦਿੱਤੇ, ਵੋਟਾਂ ਨਾਲ ਜਿੱਤੇ ਆ, ਕੋਈ ਧੱਕਾ ਨਹੀਂ ਕੀਤਾ। ਬਾਕੀ ਉਹਨਾਂ ਦੀ ਸੋਚ ਆ, ਅੰਦਰ ਖੁਸ਼ ਸੀ, ਬਾਹਰ ਖੁਸ਼ ਆ। ਇਸ ਕਰਕੇ ਸਾਨੂੰ ਅਸੀਂ ਉਹਨਾਂ ਭਰਾਵਾਂ ਨੂੰ ਵੀ ਕਰਦੇ ਆ ਬੇਨਤੀ ਵੀ ਆਓ ਰਲ ਕੇ, ਉਹਨਾਂ ਦਾ ਵੀ ਸ਼ਹਿਰ ਆ, ਉਹਨਾਂ ਦੇ ਵੀ ਵਾਰਡ ਆ, ਆਪਾਂ ਰਲ ਕੇ ਸਾਰੀ ਡਿਵੈਲਪਮੈਂਟ।
ਪ੍ਰਧਾਨ ਵਗੈਰਾ ਕੌਣ ਕੌਣ ਚੋਣ
ਬਲਵਿੰਦਰ ਕੌਰ ਪ੍ਰਧਾਨ ਦੀ ਚੋਣ ਤੇ ਜਿੱਤੇ ਆ, ਸੀਨੀਅਰ ਮੀਤ ਲਈ ਮਾਤਾ ਜਿੰਦਰਜੀਤ ਕੌਰ ਔਰ ਵਾਈਸ ਪ੍ਰਧਾਨ ਲਈ ਗੁਰਮੁਖ ਸਿੰਘ ਨੌ।
ਇਹ ਮਿਲ ਸਕਦੇ ਆ?
ਸਾਡੇ ਜਿੱਥੇ ਮਰਜ਼ੀ ਆਣ, ਸਾਡੇ ਘਰ ਘਰ ਵੀ ਜਿੱਥੇ ਮਰਜ਼ੀ ਆ ਜਾਣ ਸਰ।
ਦਫ਼ਤਰ ਵੀ ਆ ਜਾਣ, ਘਰ ਵੀ ਆ ਜਾਣ। ਬੀਬੀਆਂ ਨੂੰ ਨਿਰਾਸ਼ ਨਹੀਂ ਕਰਨਾ।
ਨਹੀਂ ਨਹੀਂ, welcome ਆ ਜੀ ਸਾਰਿਆਂ ਦਾ, ਸਾਰਿਆਂ ਦੇ ਕੰਮ।
ਤੁਸੀਂ ਕੀ ਕਹੋਗੇ?
ਇਹ ਤਾਂ ਅਸੀਂ ਸਾਰੇ ਕੌਮ ਦੇ ਨਾਲ ਆ, ਸਾਡੀ ਖੁਸ਼ੀ ਵੀ ਹੈ, ਸਾਡੇ ਇੱਕ ਚਲੋ ਮਹਿਲਾ ਐਸੀ ਸਾਡੇ ਪ੍ਰਧਾਨ ਬਣੇ ਬਿਲਕੁਲ ਬਿਲਕੁਲ ਜੀ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਬਹੁਤ ਹੈ।
Women empowerment.
ਅਨਾਉਂਸ ਹੋਇਆ, ਉਹਦੇ ਤੇ ਸਾਰਿਆਂ ਨੇ ਜਿਹੜੀ ਆ ਸਹਿਮਤੀ ਦਿੱਤੀ। ਉਹ ਅੰਦਰ ਮੀਟਿੰਗ ਵਾਲੇ ਹੋਈ ਆ, ਚਲੋ ਠੀਕ ਆ, ਉਹਨਾਂ ਨੂੰ ਵੀ ਲੋਕ ਕਿਹਾ ਕਿਉਂਕਿ ਆਪਾਂ ਸਾਰੇ।